ਮੇਰੇ ਗੁਰੂਆਂ ਨੇ ਕਦੇ ਸਿਰ ਨਹੀਂ ਝੁਕਾਇਆ ਤੇ ਕਦੇ ਜ਼ਮੀਰ ਨਹੀਂ ਵੇਚੀ। ਮੇਰਾ ਅੰਬਾਨੀਆਂ ਅਡਾਨੀਆਂ ਨਾਲ ਕੋਈ ਰੌਲਾ ਨਹੀਂ।
ਜੀ ਜੀ ਜੀ।
ਠੀਕ ਹੈ ਜੀ। ਉਹਨਾਂ ਦੇ ਕਰਮ ਉਹਨਾਂ ਦੇ ਨਾਲ ਹੈ। ਮਹਾਰਾਜ ਨੇ ਉਹਨਾਂ ਚੰਗੇ ਕਰਮ ਕੀਤੇ, ਰੱਬ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ। ਉਹ ਚੰਗੇ ਕਰਮ ਕਰਨਗੇ, ਹੋਰ ਬਖਸ਼ਿਸ਼ ਹੋ ਜੂਗੀ। ਆਪਾਂ ਵਿਆਹ ਸ਼ਾਦੀਆਂ ਦੀ ਗੱਲ ਕਰਦੇ ਹਾਂ। ਕੰਵਰ ਨੌਨਿਹਾਲ ਸਿੰਘ ਦਾ ਵਿਆਹ ਹੋਇਆ, ਸ਼ਾਇਦ ਇਸ ਤੋਂ ਵੱਡਾ ਵਿਆਹ ਇਸ ਦੁਨੀਆ 'ਚ ਕਦੇ ਨਹੀਂ ਹੋਇਆ, ਜਿੱਥੇ 60 ਮੁਲਕਾਂ ਦੇ ਲੋਕ ਆਏ ਹੋਏ ਸੀ।
ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ।
ਰਣਜੀਤ ਸਿੰਘ ਦਾ ਪੋਤਰੇ ਨੂੰ।
ਜੀ।
ਆਪਾਂ ਪੈਸੇ ਖਰਚ ਕੇ, ਹੀਰੇ ਜਵਾਹਰਾਤ ਲਾ ਕੇ, ਨੋਟ ਸਿੱਟ ਕੇ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ? ਇਹੀ ਪੈਸਾ ਇਕੱਠਾ ਕਰਕੇ ਗਰੀਬਾਂ ਨੂੰ ਲੰਗਰ ਲਾ ਦਿਓ, ਅਨਾਥ ਆਸ਼ਰਮ ਵਾਲੇ ਬੱਚਿਆਂ ਨੂੰ ਪਾਲ ਲਓ।
ਹੂੰ ਹੂੰ
ਇਹ ਕਿੰਨਾ ਪੈਸਾ ਤੁਸੀਂ ਬਰਬਾਦ ਕਰਦੇ ਹੋ ਵਿਆਹ ਸ਼ਾਦੀਆਂ ਦੇ, ਸਿੰਪਲ ਵਿਆਹ ਕਰਕੇ, ਤੇ ਬਾਕੀ ਤੁਸੀਂ ਜਿਹੜਾ ਹੈ ਤੇ ਤੁਸੀਂ ਦੇਖੋ ਵੀ ਕੋਈ ਇੱਥੇ ਗਰੀਬ ਰਹਿ ਜਾਊਗਾ? ਇੰਨੀ ਤਾਂ ਸੋਚ ਹੀ ਨਹੀਂ।
ਬਿਲਕੁਲ।
ਯਾਦ ਕਰਿਓ, ਜਦ ਸਿਹਰਾਬੰਦੀ ਹੋਣ ਲੱਗੀ ਨੌਨਿਹਾਲ ਦੀ, ਤੇ ਮਹਾਰਾਜਾ ਰਣਜੀਤ ਸਿੰਘ ਪੁੱਛਦਾ, ਭਾਈ ਇਹ ਸਿਹਰਾ ਕਿੰਨੇ ਦਾ ਹੈ?
ਹੂੰ ਹੂੰ।
ਉਸ ਵੇਲੇ ਕਹਿੰਦੇ ਜੀ 9 ਲੱਖ ਦਾ ਹੈ।
ਉਸ ਟਾਈਮ ਦਾ।
ਉਸ ਟਾਈਮ ਦਾ ਹੀਰੇ ਜਵਾਹਰਾਤ ਲੱਗੇ ਹੋਏ ਸੀ।
ਓਕੇ।
ਤੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਇੱਕ ਮਿੰਟ ਖੜ੍ਹ ਜਾਓ, ਇਹ ਜਿਹੜਾ ਹੈਗਾ ਬਣਾਇਆ ਤੁਸੀਂ, ਇਹ ਦਰਬਾਰ ਸਾਹਿਬ ਰੱਖ ਦਿਓ, ਅੱਜ ਵੀ ਪਿਆ ਹੈ।
ਅੱਛਾ, ਕਿਆ ਬਾਤ ਹੈ।
ਠੀਕ ਹੈ ਜੀ। ਉਹਨੇ ਕਿਹਾ ਵੀ ਸਿੰਪਲ ਸਿਹਰਾਬੰਦੀ ਕਰੋ, ਕੋਈ ਕੰਮ ਨਹੀਂ ਕਰਨਾ ਇਹ।
ਓਕੇ।
ਜੇ ਉਸ ਵਿਆਹ ਤੇ ਫੌਜਾਂ ਨਾ ਆਉਂਦੀਆਂ, ਉਸ ਵਿਆਹ ਦੀ ਜੈ ਜੈਕਾਰ ਨਾ ਹੁੰਦੀ, ਤਾਂ ਹਰੀ ਸਿੰਘ ਨਲੂਆ ਨਹੀਂ ਸੀ ਮਰਦਾ, ਜਨਰਲ ਜੋਰਾਵਰ ਸਿੰਘ ਨਹੀਂ ਸੀ ਮਰਦਾ।
ਹੂੰ। ਹਾਂਜੀ। ਹਾਂ, ਠੀਕ। ਬਿਲਕੁਲ।
ਆਪਾਂ ਗਲਤੀ ਕਰੀ ਨਾ ਵੀ ਉਸੇ ਮੁਗਲਾਂ ਨਾਲ ਆਪਣਾ ਰੌਲਾ ਚੱਲਦਾ ਸੀ, ਉਹ ਫੌਜਾਂ ਉੱਥੇ ਚਾਹੀਦੀਆਂ ਸੀ, ਤੁਸੀਂ ਉੱਥੇ ਵਿਆਹ ਤੇ ਬੁਲਾ ਲਈਆਂ ਤੇ ਮਰਵਾ ਕੌਣ ਲਿਆ?
ਹਾਂਜੀ ਹਾਂਜੀ, ਬਿਲਕੁਲ। ਓਕੇ। ਹੂੰ।
ਐਡਾ ਵੱਡਾ ਜਰਨੈਲ ਜਿਹੜਾ ਉਸ ਕੁਰਸੀ ਦਾ ਹੱਕਦਾਰ ਸੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ।
ਜਰਨੈਲ। ਬਿਲਕੁਲ।
ਸੋ ਮੇਰਾ ਖਿਆਲ ਹੈ ਆਪਾਂ ਹਮੇਸ਼ਾ ਘਰ ਦੇ ਵਿੱਚ ਵੀ, ਜਿੱਦਣ ਯੂਵੀ ਨੂੰ ਕਿਹਾ, ਮੈਂ ਕਿਹਾ ਲੈ ਵੀ ਆਹ ਕੁਰਸੀ ਹੁਣ ਤੇਰੀ ਹੈ, ਆਹ ਤੇਰੇ ਭੈਣ ਭਰਾ, ਆਹ ਤੇਰਾ ਟੱਬਰ ਹੈ, ਆਹ ਦੋ ਤੇਰੀਆਂ ਮਾਵਾਂ ਨੇ, ਇਹ ਹੁਣ ਮੈਂ ਤਾਂ ਆਪਣੀ ਕਰ ਲਈ, ਹੁਣ ਤੂੰ ਚਲਾ, ਮੇਰਾ ਜੀਵਨ ਹੁਣ ਲੋਕਾਂ ਵਾਸਤੇ ਹੈ।
ਹਾਂ। ਹੂੰ।
ਸੋ I think ਘਰ ਦੇ ਵਿੱਚ, ਬਾਹਰ ਤਖਤੋ ਤਾਜ ਦੇ ਵਿੱਚ ਵੀ ਇਹ ਚਾਹੀਦਾ ਹੈ। ਜੇ ਮੈਂ ਰਾਜਾ, ਪ੍ਰਾਈਮ ਮਿਨਿਸਟਰ ਹਾਂ ਜਾਂ ਪ੍ਰੈਜ਼ੀਡੈਂਟ ਹਾਂ, ਤਾਂ ਮੇਰਾ ਫਰਜ਼ ਬਣਦਾ ਮੈਂ ਸਾਰੇ ਬੰਦੇ ਨੂੰ ਬੁੱਕਲ 'ਚ ਲੈ ਕੇ ਚੱਲਾਂ ਵੀ ਤੁਹਾਡੇ ਮੂੰਹ 'ਚ ਰੋਟੀ ਪਊਗੀ ਤਾਂ ਮੇਰੇ ਮੂੰਹ 'ਚ ਰੋਟੀ ਪਊਗੀ। ਇਹ ਸੋਚ ਚੱਲ ਕੇ ਤੁਸੀਂ ਚੱਲ ਕੇ ਕੀ ਖੱਟੋਗੇ?
ਆਪ। ਹਾਂ। ਹੂੰ ਹੂੰ
ਉਹਦੀ ਜੈ ਜੈਕਾਰ, ਦੇਵੀ ਦੇਵਤਿਆਂ ਦੀ ਜੈ ਜੈਕਾਰ, ਗੁਰੂਆਂ ਦੀ ਜੈ ਜੈਕਾਰ ਤੇ ਬੰਦਿਆਂ ਦੀ ਜੈ ਜੈਕਾਰ। ਲੋਕੀ ਤੁਹਾਨੂੰ ਕੱਢ ਕੇ ਗਾਲਾਂ ਕੱਢਦੇ ਨੇ, ਹਾਂਜੀ, ਕੀ ਕੁਝ ਤੁਹਾਡੀ ਪਿੱਠ ਪਿੱਛੇ ਬੋਲਦੇ, ਤੇ ਚਾਰ ਚਮਚੇ ਤੁਹਾਨੂੰ ਕਹਿੰਦੇ ਆਹਾ ਹਾ ਮਹਾਰਾਜ ਕਿਆ ਬਾਤ ਹੈ।
ਹੂੰ।
ਬੰਦਾ ਕਦੇ ਨਹੀਂ ਮਰਦਾ, ਰਾਜ ਭਾਗ ਕਦੇ ਨਹੀਂ ਜਾਂਦਾ, ਜੇ ਚਮਚੇ ਰੱਖ ਕੇ ਉਹਨਾਂ ਦੀ ਗੱਲਾਂ ਸੁਣ ਕੇ। ਅੱਜ ਦੇ ਕੰਨ ਨੇ ਕਦੇ ਚੰਗਾ ਸੁਣਦੇ ਨਹੀਂ ਤੇ ਨਾ ਅੱਖਾਂ ਕਦੇ ਚੰਗੀ ਦੇਖਦੀ। ਸੋ ਮੈਂ ਕਹਿੰਦਾ ਵੀ ਇੰਨਾ ਕੁ ਕਿਰਦਾਰ ਆਪਾਂ ਬਣਾ ਲਈਏ ਕਿ ਇੰਨਾ ਪਿਆਰਾ ਦੇਸ਼ ਨੂੰ ਸੰਭਾਲ ਲਈਏ ਇਕੱਠੇ ਹੋ।